ਆਹ ਜਿਹੜੀ ਮੁੱਛ ਆ, ਸਾਰੇ ਬੰਦੇ ਦੇ, ਹਾਂ, ਹਰ ਇੱਕ ਦੇ ਆ। ਹਾਂ। ਇਹਦਾ ਕੋਈ ਸਵਾਲ ਵੱਖਰਾ ਹੈ। ਹਾਂ। ਵੱਟ ਤਾਂ ਦੇ ਹਰੇਕ ਹੀ ਦੇਈ ਜਾਂਦਾ। ਇਹ ਕੀ ਬਣਿਆ? ਰਾਜੇ ਦੇ ਦਰਬਾਰ ਦੇ ਵਿੱਚ ਵੇਸਵਾ ਨੱਚਦੀ ਸੀ। ਨੱਚਦੀ ਸੀ ਨੰਗੇ ਮੂੰਹ। ਹਰਜਾਨਾ ਨੱਚਦੀ ਸੀ। ਇੱਕ ਦਿਨ ਕੋਈ ਸਿੱਧਾ ਸਾਦਾ ਮੁੱਛ ਵਾਲਾ ਜਾ ਕੇ ਬਹਿ ਗਿਆ। ਜਦੋਂ ਉਹ ਨੱਚਦੀ ਨੱਚਦੀ ਉਹਦੇ ਕੋਲੇ ਗਈ, ਉਹਨੇ ਘੁੰਡ ਕੱਢ ਲਿਆ। ਅੱਛਾ। ਰਾਜਾ ਹੁਣ ਬੈਠਾ ਤਖਤ ਤੇ ਵੇਂਹਦਾ ਸੀ ਸਾਹਮਣੇ। ਕਹਿੰਦਾ ਵੀ ਅੱਗੇ ਨੰਗੇ ਮੂੰਹ ਨੱਚਦੀ, ਅੱਜ ਘੁੰਡ ਕੀਹਤੋਂ ਕੱਢਿਆ ਇਹਨੇ? ਜਦੋਂ ਰਾਜੇ ਕੋਲੇ ਗਈ, ਉਹਨੇ ਵੇਸਵਾ ਨੂੰ ਪੁੱਛਿਆ ਵੀ ਅੱਗੇ ਤੂੰ ਨੰਗੇ ਮੂੰਹ ਨੱਚਦੀ ਆ, ਅੱਜ ਘੁੰਡ ਕੀਹਤੋਂ ਕੱਢਿਆ? ਉਹ ਕਹਿੰਦੀ, ਜੀ ਮਾਰੋ ਛੱਡੋ, ਅੱਜ ਤੁਹਾਡੇ ਦਰਬਾਰ ਦੇ ਵਿੱਚ ਨਾ ਮੁੱਛ ਵਾਲਾ ਬਹਿ ਗਿਆ ਆ ਕੇ। ਹਾਂ। ਮੈਨੂੰ ਉਹ ਤੋਂ ਸ਼ਰਮ ਆਈ। ਅੱਛਾ। ਉਹ ਤੋਂ ਕੱਢਿਆ ਘੁੰਡ। ਉਹ ਕਹਿੰਦਾ, ਫਿਰ ਸਾਡੇ ਨਹੀਂ ਮੁੱਛ? ਉਹ ਕਹਿੰਦੀ, ਜੀ ਇਹ ਤਾਂ ਜਦੋਂ ਕੋਹਲੂ 'ਚ ਸਰ੍ਹੋਂ ਪਾਤੀ ਨਾ, ਤੇਲ ਕੱਢਿਆ ਪੀੜ ਕੇ, ਉਦੋਂ ਅੰਦਾਜ਼ਾ ਆਉਣਾ ਵੀ ਕਿੰਨਾ ਨਿਕਲਿਆ, ਕਿੰਨਾ ਨਹੀਂ। ਕਹਿੰਦਾ, ਜਾ ਉਸ ਮਰਦ ਨੂੰ ਪੁੱਛ ਜਾ ਕੇ ਵੀ ਜਿੰਨਾ ਇਨਾਮ ਮੈਂ ਦੇ ਸਕਦਾ ਉਹ ਦੇ ਦੂ? ਉਹਦੇ ਕੋਲੇ ਗਈ, ਉਹਨੂੰ ਦੱਸਿਆ ਵੀ ਭਾਈ ਸਾਹਿਬ, ਆਹ ਗੱਲ ਹੈ, ਆਹ ਬਾਤ ਹੈ, ਮੈਂ ਤੈਥੋਂ ਘੁੰਡ ਕੱਢਿਆ, ਤੈਨੂੰ ਮਰਦ ਸਮਝਿਆ, ਤੇ ਰਾਜਾ ਆਹ ਗੱਲ ਕਹਿੰਦਾ ਵੀ ਜਿੰਨਾ ਇਨਾਮ ਮੈਂ ਦੇ ਸਕਦਾ ਉਹ ਦੇ ਦੂ? ਉਹ ਕਹਿੰਦਾ ਵੀ ਰਾਜਾ ਜਿੰਨਾ ਮਰਜ਼ੀ ਚੱਲ ਲੈ, ਉੱਪਰ ਚੱਲੂ। ਅੱਛਾ। ਉਹਨੇ ਉਵੇਂ ਆ ਕੇ ਉਹ ਰਾਜੇ ਨੂੰ ਕਹਿਤਾ ਜੀ ਸੋਥੋਂ ਉੱਪਰ ਚੱਲੂ। ਰਾਜਾ ਕਹਿੰਦਾ, ਸਮਾਂ ਤੇ ਗੱਲ ਜਾ ਵੜੀ। ਉਹ ਕਹਿੰਦਾ, ਰਾਜਾ ਭਲਾ ਪੁੱਠਾ ਹੋ ਕੇ ਡਿੱਗ ਪਏ, ਉੱਪਰ ਹੀ ਚੱਲੂ। ਅੱਛਾ। ਉਹ ਕਹਿੰਦੀ ਵੀ ਇਨਾਮ ਮੂੰਹੋਂ ਮੰਗ, ਮੈਂ ਲਊਂ। ਹਾਂ। ਉਹ ਮਰਦ ਨੇ ਵੀ ਕਹਿਤਾ ਲੈ ਲਈਂ, ਤੇ ਰਾਜੇ ਕੋਲੇ ਗਈ, ਉਹ ਵੀ ਕਹਿੰਦਾ ਲੈ ਲਈਂ। ਹੁਣ ਨੱਚੀ ਕੁੱਦੀ, ਜਦੋਂ ਹੋਈ ਖਾੜੇ ਦੀ ਸਮਾਗਤੀ, ਤੇ ਰਾਜੇ ਨੂੰ ਕਹਿੰਦੀ, ਜੀ ਮੇਰਾ ਇਨਾਮ। ਉਹ ਕਹਿੰਦਾ, ਨੌਕਰੋ ਖਜ਼ਾਨਾ ਖੋਲ੍ਹ ਦਿਓ। ਢੋ ਲਾ ਮਾਇਆ ਜਿੰਨੀ ਢੋਈ ਦੀ। ਉਹ ਕਹਿੰਦੀ, ਮਾਇਆ ਅੱਗ ਲਾਉਣੀ ਮੈਂ, ਪੈਸੇ ਨਹੀਂ ਚਾਹੀਦੇ। ਕਹਿੰਦਾ, ਹੋਰ? ਕਹਿੰਦੀ, ਇੱਕ ਤੇਰੇ ਘਰ ਵਾਲੀ ਬਣਨਾ, ਇੱਕ ਤੇਰਾ ਸਿਰ ਵੱਢਣਾ। ਅੱਛਾ। ਜਦੋਂ ਸਿਰ ਕਿਹਾ ਤੇ ਬਾਦਸ਼ਾਹ ਦਾ ਕਾਲਜਾ ਜਾ ਵੱਜਾ ਪਿਛਲੇ ਪਾਸੇ। ਕਹਿੰਦਾ, ਜਾ ਉਹ ਮਰਦ ਨੂੰ ਪੁੱਛ ਵੀ ਉਹ ਸਿਰ ਵਢਾਊ? ਉਹਦੇ ਕੋਲੇ ਜਾ ਵੜੀ। ਕਹਿੰਦੀ, ਭਾਈ ਸਾਹਿਬ, ਸ਼ਰਤ? ਕਹਿੰਦਾ, 32 ਦੰਦ ਮੂੰਹ 'ਚ ਲਾਏ ਪਰਮਾਤਮਾ ਨੇ ਤੇ ਇੱਕ ਜੀਭ ਲਾਈ, ਮਾੜਾ ਜਿਹਾ ਹਿਲਾ, ਕੀ ਮੰਗਦੀ ਹੈ? ਕਹਿੰਦੀ, ਸਿਰ। ਉੱਠ ਕੇ ਖੜ੍ਹਾ ਹੋ ਕੇ ਉਹਦੇ ਪੈਰਾਂ 'ਚ ਮਾਰਿਆ, ਕਹਿੰਦਾ, ਕੱਟ ਲਾ ਹੁਣ, ਮਿੰਟ ਨਾ ਲਾਈਂ। ਉਹ ਕਹਿੰਦੀ, ਐ ਨਹੀਂ ਕੱਟਣਾ ਮੈਂ। ਤੇਰਾ ਤੇ ਰਾਜੇ ਦਾ ਇੱਕੇ ਟੱਕ ਨਾਲ ਕੱਟਣਾ। ਰਾਜੇ ਨੂੰ ਕਹਿੰਦੀ, ਆ ਜਾਓ ਜੀ, ਉਹ ਤਾਂ ਪਿਆ। ਆ ਜਾਓ ਬਰਾਬਰ। ਅੱਛਾ ਜੀ। ਰਾਜਾ ਕਹਿਣ ਲੱਗਾ ਵੀ ਮੈਨੂੰ ਰਾਣੀਆਂ ਨਾਲ ਸਲਾਹ ਕਰ ਲੈਣ ਦੇ। ਕਹਿੰਦੀ ਕਰ ਆ। ਉਹਨੂੰ ਕਹਿੰਦੀ ਤੂੰ ਪਿਆਰਾ ਮੂਧਾ। ਰਾਣੀਆਂ ਨੂੰ ਜਾ ਕੇ ਦੱਸਿਆ ਵੀ ਗੱਲ ਆਹ ਹੋ ਗਈ ਤੇ ਸਿਰ ਵਢਾਉਣਾ ਪੈਣਾ। ਉਹ ਕਹਿੰਦੀਆਂ ਕੁੱਤਿਆ ਜਹਾਨ ਦਿਆ, ਸਿਰ ਤਾਂ ਤੂੰ ਵਢਾ ਦੇਂਗਾ, ਰਾਜ ਕਾਹਦੇ ਨਾਲ ਚੱਲੂ ਤੇ 12-13 ਅਸੀਂ ਊਂ ਆ। ਸਿਰ ਵਢਾ ਕੇ ਕੀ ਕਰੇਂਗਾ? ਉਹ ਕਹਿੰਦਾ ਵਢਾਉਣਾ ਪੈਣਾ। ਉਹ ਕਹਿੰਦੀਆਂ ਫਿਰ ਤੈਨੂੰ ਜਾਚ ਦੱਸ ਦਿੰਦੀਆਂ ਬਚਣ ਦੀ, ਬਚ ਜੇਂਗਾ। ਕਹਿੰਦਾ ਦੱਸੋ। ਕਹਿੰਦੀਆਂ ਉਸਤਰਾ ਲਿਆ। ਆ ਤੇਰੀ ਦਾੜ੍ਹੀ ਦੂੜ੍ਹੀ ਚੱਕ ਦਿੰਦੀਆਂ ਜਮੇ। ਅੱਛਾ। ਮੁੱਛਾਂ ਮੱਛਾਂ। ਹਾਂ। ਤੇ ਤੈਨੂੰ ਜਨਾਨੀ ਬਣਾ ਦਿੰਦੀਆਂ। ਹਾਂ। ਜਨਾਨੀ ਬਣਾ ਕੇ ਗਲਾਲੀਆਂ ਮਲ ਕੇ ਚੂੜਾ ਪਾ ਕੇ ਵੌੜ ਗੁੱਤ ਕਰ ਦਿੰਦੀਆਂ। ਉਹ 360 ਗੋਲੀ ਜਿੱਥੇ ਕੱਤਦੀ ਆ ਨਾ, ਉਹਨਾਂ ਦੇ ਵਿੱਚ ਚਰਖੇ ਤੇ ਬਹਿ ਜਾ। ਇੰਨੀਆਂ ਚ ਉਹਨੂੰ ਕੀ ਸਿਆਣ ਆਉਣੀ ਆ? ਆਪੇ ਮੁੜ ਜੂਗੀ। ਰਾਜਾ ਕਹਿੰਦਾ ਛੇਤੀ ਕਰੋ। ਉਹਨਾਂ ਨੇ ਕੁੰਡੀ ਦੇ ਥੱਲੇ ਵਰਗਾ ਕੱਢਤਾ, ਫੇਰ ਮਾਰ ਮਾਰ ਬਲੇਡ।
ਠੀਕ ਹੈ।
ਜਦੋਂ ਕੱਢਤਾ ਤੇ ਗਲਾਲੀਆਂ ਲਾ ਤੀਆਂ, ਕਾਂਟੇ ਛਾਂਟੇ ਪਾ ਤੇ, ਹਾਂ। ਤੇ ਬਹਾ ਤਾ ਚਰਖੇ ਤੇ। ਹਾਂ। ਹੁਣ ਉਹ ਭੈਣ ਦੇ ਚਰਖੇ ਦਾ ਕੁੱਡਣ ਜਿਹਾ ਨਾ ਫਿਰੇ, ਕਿਤੇ ਐਂ ਗੇੜ ਦੇਵੇ, ਕਿਤੇ ਐਂ ਗੇੜ ਦੇਵੇ।
ਹਾਂ।
ਉਦੋਂ ਨੂੰ ਉਹ ਗਈ। ਹਾਂ। ਉਹਨੇ ਆਵਾਜ਼ ਮਾਰੀ ਵੀ ਰਾਜਾ ਸਾਹਿਬ। ਰਾਣੀਆਂ ਕਹਿੰਦੀਆਂ ਸ਼ਿਕਾਰ ਗਿਆ। ਹੁਣ ਜਿਹੜੀ ਪੰਡਾਲ ਚ ਨੱਚਦੀ ਉਹ ਥੋੜ੍ਹੀ ਘਣੀ ਗੱਲ ਸੀ। ਉਹਨੇ ਮਾਰੀ ਤਰਿੰਜਣਾ ਚ ਨਿਗਾਹ ਤੇ ਉਹ ਕੁੱਡਣ ਜਿਹਾ ਨਾ ਫਿਰੇ। ਕਹਿੰਦੀ ਉਹ ਬੈਠਾ। ਉਹਨੇ ਗੁੱਟੋਂ ਫੜ ਲਿਆ। ਕਹਿੰਦੀ ਰਾਜਾ ਜੀ, ਐ ਨਹੀਂ ਕੰਮ ਚੱਲਣਾ, ਸਿਰ ਤਾਂ ਵਢਾਉਣਾ ਪੈਣਾ। ਉਹ ਆਂਹਦਾ ਅਸੀਂ ਤਾਂ ਜਨਾਨੇ ਹੀ ਚੰਗੇ, ਉਹਦਾ ਵੱਢ ਲਾ। ਅੱਛਾ। ਸਾਥੋਂ ਨਹੀਂ ਵਢਾਈਦਾ।
ਠੀਕ ਹੈ, ਠੀਕ ਹੈ।